ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਧਾਂ ਨੇ ਸਵਾਲ ਕੀਤਾ, ਜਦ ਸਿੱਧਾਂ ਕੋਲ ਗਏ ਆ, ਗੁਰੂ ਨਾਨਕ ਤੁਹਾਡਾ ਗੁਰੂ ਕੌਣ ਆ? ਮਾਲਕ ਨੇ ਬਖਸ਼ ਕੀਤੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਹੜਾ ਸਾਡਾ ਗੁਰੂ ਸ਼ਬਦ ਆ, ਸੁਰਤੀ ਉਹਦਾ ਚੇਲਾ ਵਾ। ਉਹ ਕਿਹੜਾ ਸ਼ਬਦ ਆ? ਉਹ ਜੁਗਾਂ ਦਾ ਚੱਲ ਰਿਹਾ, ਨਾਨਕ ਜੁਗ ਜੁਗ ਗੁਰ ਗੋਪਾਲਾ, ਜੁਗਾਂ ਤੋਂ ਹੀ ਉਹ ਗੁਰੂ ਆ ਸਾਡਾ। ਇਹਨਾਂ ਨੇ ਉਸ ਸ਼ਬਦ ਦੀ ਕਥਾ ਵਿਚਾਰ ਲਈ, ਉਹਨਾਂ ਦੀ ਹਉਮੈ ਖਤਮ ਹੋਈ ਆ। ਇੱਕ ਸ਼ਬਦ ਜਿਤ ਕਥਾ ਵਿਚਾਰੀ, ਗੁਰਮੁਖ ਹਉਮੈ ਅਗਨ ਨਿਵਾਰੀ। ਭੇਤ ਆ ਗਿਆ, ਪਤਾ ਲੱਗ ਗਿਆ ਜਿਹੜੀ ਸੁਰਤੀ ਸਾਡੀ ਚੇਲਾ ਵਾ। ਫਿਰ ਤੇ ਦੱਸ ਰਹੇ ਆ ਮਾਲਕ ਵੀ ਉਹ ਕਦ ਪ੍ਰਗਟ ਹੁੰਦਾ ਸ਼ਬਦ। ਗੁਰਮੁਖ ਸਾਚ ਨਾਮ ਪਤ ਉੱਤਮ ਹੋਏ। ਜਦ ਇਹ ਸੱਚ ਬੋਲਦੇ ਆ, ਝੂਠ ਨਹੀਂ ਬੋਲਦੇ। ਨਾਨਕ ਗੁਰਮੁਖ ਸਗਲ ਭਵਨ ਕੀ ਸੋਝੀ ਹੋਏ। ਹੁਣ ਭੇਦ ਦੇਤਾ ਵੀ ਸਗਲ ਭਵਨ ਦੀ ਸੋਝੀ ਕਿਵੇਂ, ਸੱਚ ਹੀ ਬੋਲਣ ਲੱਗ ਗਏ, ਸੋਝੀ ਕਿਵੇਂ ਲਈ ਅਸੀਂ? ਉਹ ਵੇਲਾ ਕਿਹੜਾ? ਜਦ ਅਸੀਂ ਘਰੋਂ ਉੱਠ ਕੇ ਆਉਂਦੇ ਹਾਂ, ਅੰਮ੍ਰਿਤ ਵੇਲਾ ਜਿਹਨੂੰ ਕਹਿੰਦੇ ਆਪਾਂ, ਉਸ ਵੇਲੇ ਅਸੀਂ ਉਹ ਮੂਲ ਦੀ ਪਹਿਚਾਣ ਕਰ ਲੈਂਦੇ ਹਾਂ ਜਿਹੜਾ ਆਪਣੇ ਅੰਦਰ ਆ। ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਵੀ ਜਿਹੜਾ ਆਵਾਜ਼ ਆ ਸੁਭਾ, ਇਹ ਕਹਿੰਦਾ ਮਨ ਤੂੰ ਜੋ ਸਰੋ ਆਪਣਾ ਮੂਲ ਪਹਿਚਾਣ। ਉਹਦਾ ਮੂਲ ਆ ਸਾਡਾ ਗੁਰੂ ਆ। ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਕਹਿੰਦਾ ਕਵਣ ਕਥਾ ਲੈ ਰਹੋ ਨਿਰਾਲੇ। ਕਹਿੰਦਾ ਉਹ ਕਥਾ ਵਾ ਅਲੱਗ ਆ, ਦੁਨੀਆ ਦੇ ਵਿੱਚ ਨਹੀਂ ਹੈਗੀ, ਚੌਥੇ ਪਾਤਸ਼ਾਹ। ਬੋਲੇ ਨਾਨਕ, ਬਾਲੇ ਸਮਝਾ ਰਹੇ ਆ, ਬੋਲੇ ਨਾਨਕ ਸੁਣ ਤੁਮ ਬਾਲੇ।
ਇਸ ਕਥਾ ਕਾ ਦਿਓ ਦਿਓ ਵਿਚਾਰ। ਵੀ ਇਹ ਕਥਾ ਵਿਚਾਰ ਦੱਸੋ। ਭਵ ਜਲ ਸ਼ਬਦ ਲੰਘਾਵਣ ਹਾਰ। ਜਿਹੜਾ ਤ੍ਰੈ ਗੁਣ ਤੋਂ ਆ, ਉਸ ਸ਼ਬਦ ਦੇ ਰਾਹੀਂ ਅਸੀਂ ਪਾਰ ਹੋਣਾ ਵਾ। ਫਿਰ ਵੀ ਚੱਲਦਾ ਨਾ, ਅਰ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤਨ ਚੇਲਾ। ਫਿਰ ਸ਼ਬਦ ਅੰਦਰ ਆਪਣੇ ਆਵਾਜ਼ ਆ, ਸੁਬਾਹ ਉੱਠਦੇ ਹਾਂ ਕਹਿੰਦੇ ਆ ਗੁਰ ਸਤਿਗੁਰ ਸਿੱਖ ਖਾਏ ਸੋ ਪਲ ਕੇ ਉੱਠ ਨਾਮ ਧਿਆਵੇ। ਹੁਣ ਤੇ ਗੁਰਮੁਖ ਕਹਿੰਦੇ ਆ ਵੀ ਗੁਰੂ ਨਾਨਕ ਨੇ ਕਿਰਪਾ ਕੀਤੀ ਆ ਦੋ ਸੌ ਸਤਾਈ ਅੰਕ ਤੇ, ਕਹਿੰਦੇ ਕਾਲ ਜਾਲ ਜਿਬ ਨੈਣੀ, ਕਾਨੀ ਕਾਲ ਸੁਣੇ ਵਿਖ ਬੈਣੀ, ਬਿਨ ਸ਼ਬਦੇ ਮੁੱਠੇ ਦਿਨ ਰਹਿਣੀ। ਬਈ ਉਹ ਸਭ ਤੋਂ ਬਿਨਾਂ, ਉਸ ਗੁਰੂ ਤੋਂ ਬਿਨਾਂ ਜਿਹੇ ਜਿਹੇ ਦੁਨੀਆ ਵਿੱਚ ਆਏ ਜਿਹੇ ਜਿਹੇ ਨਾ ਆਏ। ਗੁਰੂ ਨਾਨਕ ਆਪ ਕਰ ਰਿਹਾ ਦੋ ਸੌ ਸਤਾਈ ਅੰਕ ਤੇ। ਪਹਿਲਾਂ ਤਾਂ ਆਪਾਂ ਸੱਚ ਬੋਲਣਾ, ਝੂਠ ਰਾਈ ਨਹੀਂ ਬੋਲਣਾ ਬਿਲਕੁਲ। ਜਾਂ ਫਿਰ ਸਾਨੂੰ ਇਹ ਚੀਜ਼ ਦਾ ਪਤਾ ਲੱਗ ਗਿਆ, ਭੇਤ ਆ ਗਿਆ, ਬੋਲੇ ਸੱਚ ਮਿੱਥਿਆ ਨਹੀਂ ਰਾਈ, ਚਾਲੇ ਗੁਰਮੁਖ ਹੁਕਮ ਰਜਾਈ, ਹੁਕਮ ਦੇ ਵਿੱਚ ਜਿਵੇਂ ਕਹਿੰਦਾ ਹੁਕਮ ਰਜਾਈ ਚੱਲਣਾ ਨਾਨਕ ਲਿਖਾ ਨਾਲ। ਫਿਰ ਕਹਿੰਦੇ ਸੱਚ ਘਰ ਬੈਠਾਂਗੇ, ਸੱਚ ਘਰ ਵੈਸੇ ਕਾਲ ਨਾ ਖਾ ਜੋਏ। ਜੇ ਉਸ ਦਰ 'ਤੇ ਬੈਠਾਂਗੇ ਕਾਲ 'ਤੇ ਪਹੁੰਚ ਨਹੀਂ ਸਕਦਾ। ਉਹ ਸਭ ਦੇ ਕੋਲੇ ਸ਼ਬਦ ਸੁਣੇ ਤਾਂ ਦੂਰੋਂ ਭਾਗੇ ਮੱਤ ਮਾਰੇ ਹਰ ਜੀ ਬੇਪਰਵਾਹ, ਉਹਨੇ ਸਾਨੂੰ ਦਿੱਖਤ ਦੇਣੀ ਆ। ਤਾਂ ਹੀ ਕਹਿੰਦਾ ਸਤਿਗੁਰ ਸਿੱਖ ਕੋ ਨਾਮ ਧਨ ਦੇ ਗੁਰ ਕਾ ਸਿੱਖ ਵਡਭਾਗੇ। ਸਤਿਗੁਰ ਸਤਿਗੁਰ ਕੌਣ ਆ? ਖਾਲੀ ਖਲਾ ਜਿਹਦੇ ਸੱਚ ਆ, ਜਿਹੜਾ ਦੇਖਦੇ ਨਹੀਂ ਆਪਾਂ ਨੂੰ। ਗੁਰਬਾਣੀ ਅਸਤੂਲ ਆ, ਇਹ ਵੀ ਸਤਿਗੁਰ ਆ। ਇਹਦੇ ਦੋ ਸਰੂਪ ਆ, ਸਰਗੁਣ ਤੇ ਨਿਰਗੁਣ। ਸਾਹਮਣੇ ਖਾਲੀ ਖਲਾ ਸਤਿਗੁਰ ਨਿਰਗੁਣ ਆ, ਤੇ ਜਿਹੜਾ ਅਸਤੂਲ ਆ ਉਹ ਗੁਰਬਾਣੀ ਆ, ਜਿਹੜੀ ਆਪਾਂ ਨੂੰ ਦਿਖਦੀ ਰਹੀ ਆ। ਹੁਣ ਜਿਹੜਾ ਗੁਰਬਾਣੀ ਸਤਿਗੁਰ ਆ, ਇਹ ਸਾਨੂੰ ਲੈ ਕੇ ਜਾ ਰਿਹਾ ਉਸ ਜਗ੍ਹਾ 'ਤੇ। ਉੱਥੇ ਜਾ ਕੇ ਸਾਡਾ ਮਨ ਡੋਲਦਾ ਨਹੀਂ ਹੈਗਾ। ਜਦ ਪਹਿਲਾਂ ਸਤਿਗੁਰ ਨਾਲ ਪਿਆਰ ਬਣਿਆ, ਆਪਿਓ ਪੀਓ ਅਕਥ ਕਥੇ ਰਹੀਏ, ਨਿਜ ਘਰ ਬਹਿ ਸਹਿਜ ਕਰ ਲਈਏ। ਪਹਿਲਾਂ ਨਿਜ ਘਰ 'ਤੇ ਬਹਿਣਾ ਪਊ। ਜਾਂ ਨਿਜ ਘਰ 'ਚ ਬੈਠਾਂਗੇ, ਕਦੇ ਥੱਲੇ ਆ ਕੇ ਉੱਪਰ ਆ ਜਾਏ, ਇਸੇ ਤਰ੍ਹਾਂ ਕਦੇ ਉੱਚੇ ਕਦੇ ਨੀਵੇਂ। ਅਸੀਂ ਵੀ ਹਰ ਬਾਤ ਉਸ ਜਗ੍ਹਾ ਬੈਠੇ, ਜਿਵੇਂ ਹੁੰਦਾ ਆਪਣਾ ਕੁੱਤਾ ਰੱਖਿਆ ਹੁੰਦਾ, ਉਹਨੂੰ ਕੁੱਟਦੇ ਮਾਰਦੇ ਹਾਂ, ਫਿਰ ਵੀ ਆ ਕੇ ਦਰ 'ਤੇ ਬਹਿੰਦਾ। ਅਸੀਂ ਉਸੇ ਤਰ੍ਹਾਂ ਕੁੱਤੇ ਵਾਲੀ ਅਵਸਥਾ ਵਿੱਚ ਲੈ ਕੇ ਅਸੀਂ ਉਹ ਦਰ 'ਤੇ ਬਹਿਣਾ, ਚਾਹੇ ਸਾਨੂੰ ਕੋਈ ਦਵੇ ਨਾ ਦਵੇ।
ਫਿਰ ਹੌਲੀ ਮਾਲਕ ਕਿਰਪਾ ਕਰਦਾ, ਫਿਰ ਸਾਡੀ ਚਾਲ ਇਹੋ ਜਿਹੀ ਬਣਾ ਦਿੰਦਾ, ਉਹ ਫਿਰ ਡੋਲਦਾ ਨਹੀਂ ਗਾ। ਗੁਰਮਤਿ ਚਾਲ ਨਿਹਚਲ ਨਹੀਂ ਡੋਲੇ, ਗੁਰਮਤਿ ਸਾਚ ਸਹਿਜ ਹਰ ਬੋਲੇ। ਸਹਿਜ ਵਾਹ ਗੁਰੂ, ਚਾਹੇ ਰਾਮ ਬੋਲੋ, ਚਾਹੇ ਅੱਲਾ ਬੋਲੋ, ਚਾਹੇ ਓਮ ਬੋਲੋ, ਓਮ ਨਾਮ ਸਿਵਾਏ ਬੋਲੋ, ਇਹ ਜਿਹੜਾ ਉਪਦੇਸ਼ ਸਾਰਾ ਸਾਂਝਾ ਵਾ। ਇਹ ਉਪਦੇਸ਼ ਚੌਵਰ ਨਾਲ ਸਾਂਝਾ। ਸਹਿਜ ਦਾ ਬੋਲਣ ਦਾ ਤਰੀਕਾ ਇਹ ਤਾਂ ਬਣ ਕਹਿੰਦਾ ਰਾਮ ਰਾਮ ਕਰਦਾ ਸਭ ਜਗ ਗਏ, ਜਗ ਫਿਰ ਰਾਮ ਨਾ ਪਾਇਆ ਜਾਏ, ਰਾਮ ਕਹਿਣ ਭੇਤ, ਮਨਮੁਖ ਹਰ ਹਰ ਕਰ ਸਕੇ ਮੈਂ ਨਾ ਸਕੇ ਤੋਏ। ਵਾਹਿਗੁਰੂ ਵੀ ਇੱਕ ਭੇਤ ਆ। ਇਹ ਕਿਸੇ ਆਪਦਾ ਨਹੀਂ, ਇਹ ਸਾਰੀ ਪ੍ਰਾਪਰਟੀ ਮਾਲਕ ਦੀ ਆ, ਉਹ ਸ਼ਬਦ ਦੀ ਆ, ਜਿਹਦੇ ਸ਼ਬਦ ਦੇ ਵਿੱਚ ਆਪਾਂ ਲੈ ਕੇ ਜੁਗਾਂ ਚੱਲ ਰਿਹਾ। ਜੇ ਅਸੀਂ ਉਹ ਸਤਿਗੁਰ ਦੇ ਨਾਲ ਜਾ ਕੇ ਉੱਥੇ ਮਨ ਵਿੱਚ ਸਤਿਗੁਰ ਕੇ ਪਤ ਸੇਵ ਕੇ ਕਰ ਰਸ, ਫਿਰ ਸਾਨੂੰ ਦਿਖਿਆ ਦਿੰਦਾ। ਸਤਿਗੁਰ ਦੇਖਿਆ, ਫਿਰ ਅਸੀਂ ਉਹਨੂੰ ਦੇਖਦੇ ਹਾਂ, ਸਾਡਾ ਮਨ ਟਿਕ ਜਾਂਦਾ, ਰਸ ਪੀਂਦਾ ਅਤੇ ਮਨ ਸਹਿਜ 'ਚ ਆ ਜਾਂਦਾ। ਕਿਉਂ ਫਿਰ ਉਹਦੀ ਚਾਲ ਬੋਲਿਆ ਨਾ ਅਸੀਂ, ਗੁਰਮਤਿ ਚਾਲ ਨਿਹਚਲ ਨਹੀਂ ਡੋਲੇ, ਗੁਰਮਤਿ ਸੱਚ ਸਹਿਜ ਹਰ ਬੋਲੇ। ਸਹਿਜ 'ਚ ਅੰਮ੍ਰਿਤ ਪੀਵੇ ਅੰਮ੍ਰਿਤ, ਕਹਿੰਦੇ ਤੱਤ ਬਰੋਲੇ, ਤੱਤਾਂ ਵਿੱਚ ਅੰਮ੍ਰਿਤ ਆ। ਤੱਤ ਕਿੱਥੋਂ ਪ੍ਰਗਟ ਹੋਇਆ? ਸੁਣ ਚੋਂ। ਤੇ ਕਹਿੰਦੇ ਤੱਤੋ ਤੱਤ ਮਿਲੇ ਮਨ ਮਾਨਿਆ, ਦੂਜੇ ਪਾਏ ਇਕਤ ਕਰਾਣੇ ਨੇ ਬੋਲੇ ਪਵਨ ਕਰਨ ਕਰਜੇ। ਪੌਣ ਦਾ ਸਹਾਰਾ ਲੈਣਾ ਸੀ, ਪੌਣ ਜਿਹੜਾ ਸਹਾਰਾ, ਤਾਂ ਹੀ ਕਹਿੰਦਾ ਪਵਨ ਆਰੰਭ ਸਤਿਗੁਰ ਮਤ ਵੇਲਾ। ਜਾਂ ਪੌਣ ਆਪਾਂ ਜਾਂ ਉੱਠਦੇ ਹਾਂ ਸੁਬਾਹ, ਸਾ ਪੌਣ ਦੇ ਨਾਲ ਅਸੀਂ ਤ੍ਰੈਗੁਣ ਚ ਆਉਣਾ ਗਾ, ਫਿਰ ਮਨ ਨੇ ਸਰੀਰ ਚੱਕਣਾ ਹੁੰਦਾ। ਜਦ ਸਾਨੂੰ ਇਹ ਚੀਜ਼ ਦਾ ਭੇਦ ਲੱਗ ਗਿਆ, ਫਿਰ ਮਾਲਕ ਸਾਨੂੰ ਦਿਖਿਆ ਦਿੰਦੇ ਆ, ਸਤਿਗੁਰ ਦੇਖਿਆ। ਅਸੀਂ ਉੱਠਦੇ ਸਾਰ ਹੀ ਪਹਿਲਾਂ ਮਾਲਕ ਨੂੰ ਨਮਸਕਾਰ ਕਰਦੇ ਹਾਂ, ਦਿਖਿਆ ਲੈਣੀ, ਉਹ ਤਾਂ ਦਿਖਿਆ ਲਈ, ਪਰ ਲਈ ਕਿਵੇਂ? ਮਨ ਤਨ ਅਰਪਿਓ ਅੰਤਰਗਤ ਕੀਨੀ। ਅਸੀਂ ਅੰਤਰਗਤ ਮਾਲਕ ਦਾ ਨਾਮ ਜਪਿਆ, ਅਸੀਂ ਮਨ ਤੇ ਤਨ ਨੂੰ ਦੇਤਾ, ਸਾਡਾ ਤਾਂ ਹੈ ਹੀ ਨਹੀਂ। ਹੁਣ ਜੇ ਤਨ ਨਾਲ ਜੋੜ ਲੈਣਾ ਤਾਂ ਨਹੀਂ ਹੈਗਾ, ਮਨ ਅਸੀਂ ਦੇਖਿਆ ਕੋਈ ਨਹੀਂ ਹੈਗਾ। ਫਿਰ ਅਸੀਂ ਅੰਤਰਗਤ ਸੁਰਤੀ ਨਾਲ ਉਹਦਾ ਸਿਮਰਨ ਕੀਤਾ। ਮਨ ਤਨ ਅਰਪਿਓ ਅੰਤਰਗਤ ਕੀਨੀ ਗਤ ਮਿਤ। ਮਾਲਕ ਕਹਿੰਦਾ ਜਦ ਸਾਨੂੰ ਪਤਾ ਲੱਗਾ ਤਰੀਕੇ ਦਾ, ਗਤ ਮਿਤ ਪਾਈ ਆਤਮ ਚੀਨੀ, ਫਿਰ ਸਾਨੂੰ ਗਤੀ ਮਿਲ ਗਈ, ਮਿੱਤ ਮੱਤ ਮਿਲ ਗਈ, ਅਕਲ ਮਿਲ ਗਈ। ਫਿਰ ਮਾਲਕ ਨੇ ਖੁਸ਼ ਹੋ ਕੇ ਸਾਨੂੰ ਭੋਜਨ ਦਿੱਤਾ। ਇਹ ਸੱਤੀ ਪ੍ਰਕਾਰ ਖਾਣਾ, ਅੰਮ੍ਰਿਤ ਰਸ, ਭੋਜਨ ਨਾਮ ਨਿਰੰਜਨ ਸਾਰ। ਭੇਤ ਆ ਗਿਆ ਵੀ ਜਿਹੜਾ ਰਸ ਆਉਂਦਾ ਵਾ, ਇਹ ਮਾਲਕ ਨੇ ਆਤਮ ਪ੍ਰਕਾਸ਼ ਨੇ ਮਨ ਦਾ, ਮਨ ਦੀ ਖੁਰਾਕ ਹੀ ਰਸ ਆ। ਜਿਨ ਹਰ ਰਸ ਨਾਮ ਨਾ ਪਾਇਆ ਤੇ ਪਾਗਣ ਜਮ ਪਾਸ।
ਇਸ ਦਮ ਤੋਂ ਬਿਨਾਂ ਅਸੀਂ ਸੌਦਾ ਨਹੀਂ ਕਰ ਸਕਦੇ। ਤਾਂ ਹੀ ਤਾਂ ਮਾਲਕ ਕਹਿੰਦੇ ਆ, ਬਿਨ ਦਮ ਕੇ ਸੌਦਾ ਨਹੀਂ ਹਾਟ, ਵੀ ਸਵਾਸ ਤੋਂ ਬਿਨਾਂ ਸੌਦਾ ਨਹੀਂ ਮਿਲਣਾ, ਕਿ ਸਵਾਸ ਜਮ੍ਹਾਂ ਨਹੀਂ ਕਰਾਉਂਦੇ। ਬਿਨ ਬੋਹਿਥ ਸਾਗਰ ਨਹੀਂ ਬਾਟ। ਬਹੁਤ ਮੈਂ ਜਹਾਜ਼, ਜਹਾਜ਼ ਕਿ ਜਿਹੜਾ ਸ਼ਬਦ ਜੀ ਨੂੰ ਕਹਿ ਰਿਹਾ, ਇੱਥੇ ਗੁਰੂ ਨਾਨਕ ਪਾਤਸ਼ਾਹ ਕਹਿ ਰਿਹਾ ਵੀ ਮੇਰਾ ਸ਼ਬਦ ਗੁਰੂ ਆ, ਜਿਹੜਾ ਯੁੱਗਾਂ ਤੋਂ ਚੱਲਦਾ ਆਉਂਦਾ। ਕਹਿੰਦਾ ਬਿਨ ਗੁਰ ਸੇਵੇ ਘਾਟੇ ਘਾਟ। ਕਹਿੰਦਾ ਉਹ ਸਰੀਰ ਵਾਹ ਵਾਹ, ਦੇਖੋ ਮੈਂ ਪਹਿਲਾਂ ਬੇਨਤੀ ਕੀਤੀ ਸੀ, ਦੋ ਸੌ ਛੱਬੀ ਅੰਕ ਦੇ ਲਿਖਦੇ ਆ ਵੀ ਉਹ ਸਰੀਰ ਵਾਹ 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 ਜਿਹਦੇ ਵਿੱਚ ਅਸੀਂ ਉਹ ਮਾਲਕ ਦੇ ਚਰਨ ਜਾ ਬਿਰਾਜੇ। ਕੀ ਕਹਿੰਦੇ ਮਾਲਕ ਬੜੀ ਬਖਸ਼ ਕਾ ਵੀ ਜੇ ਸੌਦਾ ਜਿਹੜਾ ਵੇਚਦੇ ਆ ਸਰੀਰ ਵਿੱਚ ਆ ਕੇ, ਤਿਸ ਕੋ ਵਾਹ ਵਾਹ ਜੇ ਬਾਟ ਦਿਖਾਵੇ, ਉਹ ਸਰੀਰ ਸਾਡਾ ਮੰਨ ਗਿਆ, ਤਿਸ ਕੋ ਵਾਹ ਵਾਹ ਜੇ ਸ਼ਬਦ ਸੁਣਾਵੇ। ਫਿਰ ਉਹ ਕਹਿੰਦਾ ਸ਼ਬਦ ਦੀ ਗੱਲ ਕਰਤੀ ਮਾਲਕ ਦੀ, ਨਿਰੰਕਾਰ ਦੀ, ਬਈ ਉਹ ਸਰੀਰ ਵੀ ਉਹ ਹੈ, ਕਹਿੰਦਾ ਜੋ ਬ੍ਰਹਮੰਡੇ ਸੋਈ ਪਿੰਡੇ। ਸਰੀਰ ਮੰਨ ਗਿਆ, ਮਨ ਮੰਨਿਆ ਤੋ ਹਰ ਜਾਣਿਆ। ਫਿਰ ਕਹਿੰਦੇ ਆ ਤਿਸ ਕੋ ਵਾਹ ਵਾਹ ਜੇ ਮੇਲ ਮਿਲਾਵੇ, ਫਿਰ ਉਸ ਗੁਰੂ ਦੇ ਵਾਹ ਵਾਹ ਜਿਹੜਾ ਆਪਣੇ ਅੰਦਰ ਜੇ ਕਹਿੰਦਾ ਸ਼ਬਦ ਗੁਰੂ ਸੁਰਤੋਂ ਚੱਲਾ। ਵਾਹ ਵਾਹ ਤਿਸ ਕੋ ਜਿਸ ਕਾ ਇਹ ਜੀਉ। ਫਿਰ ਕਹਿੰਦਾ ਜਿਹਨੇ ਮਨ ਭੇਜਿਆ ਉਹਦੀ ਸ਼ਾਬਾਸ਼ ਹੈ, ਉਹ ਮਾਲਕ ਆ ਆਪਾਂ ਸਤਿਗੁਰ। ਗੁਰ ਸਾਹਿਬ ਦੀ ਮੱਥ ਅੰਮ੍ਰਿਤ ਪੀਓ। ਫਿਰ ਉਸ ਨਾਮ ਦੀ ਵਡਿਆਈ ਆ, ਨਾਮ ਵਡਿਆਈ ਤੁਧ ਭਾਣੇ ਦੀ, ਉਹ ਭਾਣੇ 'ਚ ਆ ਗਿਆ। ਫਿਰ ਉਹਦੇ ਨਾਲ ਇੰਨੀ ਤੜਪ ਪੈ ਗਈ, ਕਹਿੰਦਾ ਨਾਮ ਤੋਂ ਬਿਨਾਂ ਜੀ ਨਹੀਂ ਸਕਦਾ, ਨਾਮ ਬਿਨਾਂ ਕਿਉ ਜੀਵਾਂ ਮਾਏ। ਮਾਏ ਕਹਿੰਦਾ ਸਰੀਰ ਨੂੰ। ਅਨੰਦਨ ਜਪੋ ਰਹੋ ਤੇਰੀ ਸਰਣਾਈ, ਹਰ ਵਕਤ ਮਾਲਕ ਦੇ ਚਰਨਾਂ 'ਚ। ਨਾਨਕ ਨਾਮ ਰਤੇ ਪਤ ਪਾਏ। ਜਿਹੜੇ ਭੇਖੀ ਆ ਉਹ ਨਹੀਂ ਜਾਣਦੇ, ਉਹਨਾਂ ਹਉਮੈ ਨਹੀਂ ਮਰਦੀ ਹੈਗੀ ਜਿਹੜੇ ਸਰੀਰ ਨਾਲ ਜੁੜੇ ਹੋਏ ਆ। ਗੁਰੂ ਨਾਨਕ ਦਸਵੇਂ ਜਾਮੇ ਨੇ ਆ ਕੇ ਉਹ ਤਾਂ ਇੱਕ ਸਰੀਰ ਦੀ ਪਹਿਚਾਣ ਕਰਾਈ ਆ ਆਪਣੇ ਮਤਲਬ ਨਾਮ ਦਾ, ਵਿਚੋਲੇ ਦੀ ਪਹਿਚਾਣ ਕਰਾਈ ਆ। ਉਹਨਾਂ ਪਤਾ ਸੀਗਾ ਬਈ ਇੱਥੇ ਆ ਕੇ ਹੁਣ ਜਿਹੜਾ ਤੈਨੂੰ ਪਤਾ ਹੁਣ ਕਿੰਨਾ ਦੌਰ ਚੱਲ ਰਿਹਾ ਵੀ ਘੱਟ ਵੱਧ ਹੋਣਾ, ਉਸੇ ਕਰਕੇ ਮਾਲਕ ਬਖਸ਼ ਕਰਕੇ ਗਿਆ।
ਪਰ ਮਾਲਕ ਦੇ ਲਿਖਦੇ ਆ, ਹਉਮੈ ਕਰਤ ਪੇਖੀ ਨਹੀਂ ਜਾਣਿਆ, ਗੁਰਮੁਖ ਭਗਤ ਬਿਰਲੇ ਮਨ ਮਨ। ਇਹਨਾਂ 'ਚ ਜਿਹੜੇ ਭਗਤ ਬਣਦੇ ਨਾ, ਭਗਤੀ ਦੇ ਸੁਣਿਆ, ਉਹ ਬਿਰਲੇ ਬਿਰਲੇ ਆ। ਜਿਹਨੂੰ ਕਹਿੰਦੇ ਆ ਤੂੰ ਬੇਅੰਤ ਕੋ ਬਿਰਲਾ ਜਾਣਿਆ, ਕੋਟ ਮਧੇ ਕੋ ਬਿਰਲਾ ਸੰਚ। ਜਾਂ ਇਹ ਚੀਜ਼ ਦਾ ਭੇਤ ਆ ਗਿਆ, ਪਤਾ ਲੱਗ ਗਿਆ ਵੀ ਹਉਮੈ ਨਿਵਰੇ ਗੁਰ ਸ਼ਬਦ ਵਿਚਾਰੇ। ਜਾਂ ਅਸੀਂ ਸ਼ਬਦ ਦੀ ਵਿਚਾਰ ਕਰਦੇ ਹਾਂ ਤ੍ਰੈ ਗੁਣ ਦੇ ਵਿੱਚ ਨਾ ਗੁਰਬਾਣੀ ਦੀ, ਇਹਦੇ ਨਾਲ ਸਾਡੀ ਹਉਮੈ ਮਰਦੀ ਆ। ਚੰਚਲ ਮਤ ਤਿਆਗੇ ਪੰਚ ਸੰਘਾਰੇ, ਅੰਤਰ ਸਹਿਜ ਸੱਚ ਸਹਿਜ ਘਟ। ਮਾਲਕ ਕਹਿੰਦੇ ਅੰਤਰ ਸੱਚ ਸਹਿਜ ਘਰ ਆਵੇ, ਰਾਜਨ ਜਨ ਪਰਮਗਤ ਪਾਵੇ। ਫਿਰ ਉਸ ਦੇ ਘਰੇ ਤਾੜੀ ਲੱਗਦੀ ਹੈ, ਨਿਰਭੈ ਕਰ ਤਾੜੀ ਲਾਵੇ ਜਿਹੜਾ ਬੇਪਰਵਾਹ। ਇਸ ਤਰ੍ਹਾਂ ਆਪਾਂ ਨੂੰ ਮਾਲਕ ਨੇ ਦੱਸਤਾ ਵੀ ਜਦ ਅਸੀਂ ਹਰ ਰੋਜ਼ ਆਉਣਾ ਵਾ, ਹਰ ਰੋਜ਼ ਮੈਦਾਨ 'ਚ ਆਉਣਾ ਵਾ, ਪੌਣ ਨੂੰ ਵਿਚੋਲਾ ਬਣਾ ਕੇ ਆਉਣਾ। ਪਵਨ ਆਰੰਭ ਸਤਿਗੁਰ ਮਤ ਵੇਲਾ, ਫਿਰ ਸਾਡੀ ਸਤਿਗੁਰ ਨੇ ਕਿਰਪਾ ਕਰਨੀ ਆ। ਕਹਿੰਦੇ ਫਿਰ ਇਹ ਵਿਧੀ ਨਾਲ ਕੌਣ ਕੌਣ ਨਹੀਂ ਤਰਿਆ, ਇਨ ਬਿਧ ਪਾ ਕੌਣ ਕੌਣ ਨਹੀਂ ਤਰਿਆ ਤਾਰਿਆ, ਹਰ ਜਸ ਸੰਤ ਭਗਤ ਨਿਸਤਾਰਿਆ। ਜਾਂ ਇਸ ਚੀਜ਼ ਦਾ ਪਤਾ ਲੱਗ ਗਿਆ, ਮਾਲਕ ਨੇ ਬਖਸ਼ ਕਰਤੀ ਵੀ ਇਹ ਵਿਧੀ ਨਾਲ ਕੌਣ ਕੌਣ ਨਹੀਂ ਤਰਿਆ ਗਾ, ਸਾਰੇ ਤਰਿਆ। ਪ੍ਰਭ ਪਾਏ ਹਮ ਆਵਤ ਨਾ ਭਾਰਿਆ, ਸਾਚ ਮਹਿਲ ਗੁਰ ਲਖ ਲਖਾਇਆ, ਨਿਹਚਲ ਮਹਿਲ ਨਹੀਂ ਸਾਇਆ ਮਾਇਆ। ਉੱਤੇ ਕੋਈ ਥਾਂ ਨਹੀਂ ਹੈਗੀ, ਕੋਈ ਮਹਿਲ ਨਹੀਂ ਹੈਗਾ, ਉੱਥੇ ਕੀ ਹੈ? ਇੱਕ ਸਿਰਫ ਸੱਚ ਹੀ ਸੱਚ ਆ। ਸੱਚ ਸੰਤੋਖ ਭਰਮ ਚੁਕਾ, ਉੱਥੇ ਜਾ ਕੇ ਭਰਮ ਖਤਮ ਹੁੰਦਾ। ਜਿਨ੍ਹਾਂ ਦੇ ਮਨ ਵਿੱਚ ਮਾਲਕ ਵਸ ਗਿਆ, ਜਿਨ ਕੈ ਮਨ ਵਸਿਆ ਸੱਚ ਸੋਈ, ਤਿਨ ਕੀ ਸੰਗਤ ਗੁਰਮੁਖ ਹੋਈ। ਜਿਨ੍ਹਾਂ ਦੇ ਸੱਚ ਮਨ ਵਿੱਚ ਵਸ ਗਿਆ, ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ ਸੀ, ਇਹਨਾਂ ਨੇ ਆਪਦੇ ਨਾਲ ਨਹੀਂ ਜੋੜਿਆ। ਕਿਤੇ ਵੀ ਦੇਖ ਲਓ ਉਹਨਾਂ ਦੀਆਂ ਇੱਕ ਸੀਡੀਆਂ ਦੇਖ ਲਓ, ਵੀਡੀਓ ਦੇਖ ਲਓ, ਵੀ ਕਿਤਾਬਾਂ ਦੇਖ ਲਓ, ਕਿਤੇ ਨਹੀਂ ਕਿਹਾ ਹੈਗਾ ਤੂੰ ਮੇਰੇ ਨਾਲ ਜੁੜੋ। ਗੁਰੂ ਨਾਨਕ ਨੇ ਬਾਣੀ ਨਾਲ ਜੋੜਿਆ। ਜਿਵੇਂ ਗੁਰੂ ਨਾਨਕ ਨੇ ਬਾਣੀ ਨਾਲ ਜੋੜਿਆ, ਇਸੇ ਤਰ੍ਹਾਂ ਉਹਨਾਂ ਨੇ ਵੀ ਬਾਣੀ ਨਾਲ ਜੋੜਿਆ। ਨਾਨਕ ਸੱਚ ਨਾਮ ਮਲ ਖੋਈ। ਫਿਰ ਤਾਂ ਦੱਸਦੇ ਆ ਵੀ ਜਦ ਇਹ ਪਤਾ ਲੱਗ ਗਿਆ ਗੁਰਮਤਿ ਰਾਮ ਜਪੇ ਜਨ ਪੂਰਾ। ਕਹਿੰਦਾ ਪੂਰਾ ਕਿਹਨੂੰ ਕਹਿੰਦੇ ਆ? ਇਹ ਆਪਣੇ ਆਪ ਨੂੰ ਵਿਚਾਰ ਕਰਨੀ ਆ। ਜਿਨ ਕੇ ਹਿਰਦੇ ਹਰ, ਕਹਿੰਦੇ ਤਿਤ ਘਟ ਅਨਹਦ ਬਾਜੇ ਤੂਰਾ, ਜਿਹਨਾਂ ਦੇ ਅਨਹਦ ਬਾਣੀ ਵੱਜਣਾ ਉਹ ਪੂਰਾ ਹੋ ਗਿਆ, ਮਾਲਕ ਦਾ ਤੇ ਪ੍ਰਵਾਨ ਆ।
ਕੀ ਕਹਿੰਦਾ ਮਾਲਕ? ਗੁਰਮਤਿ ਰਾਮ ਜਪੇ ਜਨ ਪੂਰਾ, ਤਿਤ ਘਟ ਅਨਹਤ ਬਾਜੇ ਤੁਰ। ਜਿਹਨੇ ਆਨੰਦ ਬਾਣੀ ਚੱਲਣ ਲੱਗ ਗਈ, ਉਹਨਾਂ ਦਾ ਭਰਮ ਖਤਮ ਹੋਇਆ। ਨਹੀਂ ਤਾਂ ਜਿਹੜਾ ਦੂਜਾ ਭਾਵ ਆ, ਇਹ ਭਰਮ ਆ। ਮਨ ਕਾ ਸੂਤਕ ਦੂਜਾ ਭਾਉ, ਭਰਮੇ ਭੁੱਲੇ ਆਵੇ ਜਾਓ। ਉਹਨਾਂ ਨੇ ਜਨਮ ਮਰਨਾ, ਮਨ ਦਾ ਜਾਣੀ ਰੋਗ ਨਹੀਂ ਖਤਮ ਹੁੰਦਾ। ਮਨ ਮੁਖ ਸੂਤਕ ਕਵੇ ਨ ਜਾਏ, ਜਿਚਰ ਸ਼ਬਦ ਨਾ ਪੀਜੇ ਹਰ ਕੈ ਨਾਏ। ਕਿ ਜਿੰਨਾ ਤੱਕ ਸ਼ਬਦ ਨਾਲ ਭਿੱਜਦਾ ਨਹੀਂ ਹੈਗਾ। ਹੁਣ ਇਹ ਚੀਜ਼ ਦਾ ਭੇਤ ਆ ਗਿਆ ਵੀ ਸਾਡਾ ਗੁਰੂ ਕਿਹੜਾ? ਗੁਰੂ ਨਾਨਕ ਦਾ ਸ਼ਬਦ ਗੁਰੂ, ਜਿਹੜਾ ਯੁੱਗਾਂ ਤੋਂ ਹੀ ਨਿਰਾਲਾ ਵਾ। ਨਾਨਕ ਜੁਗ ਜੁਗ ਗੁਰ ਗੋਪਾਲਾ, ਇੱਕ ਸ਼ਬਦ ਜਿਤ ਕਥਾ ਵਿਚਾਰੀ, ਗੁਰਮੁਖ ਹੋਮੇ ਅਗਨ ਵਾਰੀ। ਯੁੱਗਾਂ ਦੇ ਮੈਣ ਕੇ ਦੰਦ ਕਿਉ ਖਾਈਏ ਸਾਰ। ਮੈਣ ਸੰਸਕ੍ਰਿਤ ਦਾ ਲਫ਼ਜ਼ ਆ। ਇਹਦੇ ਨਾਲ ਜਿਵੇਂ ਲੋਹੇ ਨੂੰ ਦੰਦ ਖਾ ਨਹੀਂ ਸਕਦੇ, ਜਿਹੜਾ ਤ੍ਰੈ ਗੁਣਾ ਭਰਮ ਆ, ਇਹਨੂੰ ਤ੍ਰੈ ਗੁਣ ਦੇ ਵਿੱਚ ਅਸੀਂ ਖਾ ਨਹੀਂ ਸਕਦੇ। ਜਿਹੜਾ ਸ਼ਬਦ ਆ, ਗ੍ਰੜ ਸ਼ਬਦ ਆ, ਉਹ ਜਾ ਕੇ ਦਰ 'ਤੇ ਬੈਠਾਂਗੇ, ਫਿਰ ਇਹ ਮਾਲਕ ਸਾਡੇ ਕਿਰਪਾ ਕਰਕੇ ਉਸ ਅਗਨ ਨੂੰ ਖਾ ਜਾਂਦਾ, ਤਪਤ ਨੂੰ ਖਾ ਜਾਂਦਾ। ਤਾਂ ਇਹਦਾ ਮਾਲਕ ਕਹਿੰਦੇ ਆ ਬਈ ਜਿਹੜੇ ਦੰਦ ਮੋਮ ਆ, ਇਹ ਲੋਹਾ ਨਹੀਂ ਖਾ ਸਕਦੇ। ਇਸ ਤਰ੍ਹਾਂ ਜਿਹੜਾ ਆਪਣਾ ਗਰਭ ਆ ਤ੍ਰੈ ਗੁਣ ਵਿੱਚ ਆ, ਜਿਹਨੇ ਗਰਭ ਪ੍ਰਗਟ ਕੀਤਾ ਉਹ ਖਾ ਨਹੀਂ ਸਕਦਾ ਹੈਗਾ। ਜਦ ਅਸੀਂ ਚੌਥੇ ਪਦ ਵਿੱਚ ਜਾਵਾਂਗੇ, ਤ੍ਰੈ ਗੁਣ ਸੋੜ ਚੌਥੇ ਨਾ ਚਿਤ ਲਾਇਆ, ਨਾਨਕ ਹਉਮੈ ਮਰ, ਹਉਮੈ ਨੂੰ ਮਾਰ ਕੇ ਪ੍ਰਭ ਨਾਲ ਮਿਲ ਪਿਆ, ਪ੍ਰਭ ਮਿਲਾਇਆ। ਸਾਡਾ ਗਰਭ ਖਤਮ ਉੱਥੇ ਹੋ ਜਾ ਕੇ ਹੁੰਦਾ। ਤਾਂ ਹੀ ਮਾਲਕ ਕਹਿੰਦਾ ਕਵਨ ਗੁਫਾ ਜਿਤ ਰਹੇ ਉਬਾਰਨ, ਬਈ ਉਹ ਕਿਹੜੀ ਗੁਫਾ ਵਾ, ਇਤੋਂ ਤੇ ਕਿਸ ਕੋ ਜਾਣ ਸਮਾਵੇ। ਜਦ ਚੀਜ਼ ਦਾ ਪਤਾ ਲੱਗ ਗਿਆ ਵੀ ਸਾਡੀ ਪਹਿਚਾਣ ਕਰਨੀ ਹੈ, ਕਵਨ ਧਿਆਨ ਮਨ ਮਨੇ ਸਮਾਵੇ। ਉਹ ਕਿਹੜਾ ਧਿਆਨ ਜਿਹਦੇ ਵਿੱਚ ਮਨ ਵਿੱਚ ਆ ਸਾਡਾ, ਸਾਡੇ ਵਿਕਾਰ ਖਤਮ ਹੋ ਜਾਣਾ, ਮਾਲਕ ਦੀ ਇੱਕ ਸੁਰਤ, ਮਾਲਕ ਦਾ ਧਿਆਨ ਜਿਹੜਾ ਸਾਡੇ ਸੁਰਤ ਵਿੱਚ ਆ ਜਾਵੇ। ਹੂੰ ਹੂੰ ਮੈਂ ਮੈਂ ਵਿੱਚੋਂ ਕਹਿੰਦਾ ਬਸ ਇਹਨੂੰ ਖੋਲ ਬਈ ਮੈਂ ਹੈ ਨਹੀਂ ਕੁਛ। ਤੇ ਕੀ ਲਿਆ, ਤੂੰ ਤੂੰ ਕਰਤਾ ਤੂੰ ਉਹ ਆ, ਮੁਝ ਮੇਰਾ ਨਾ ਹੋ, ਤੇ ਆਪਾ ਪਰ ਕਾ ਮਿਟ ਕੇ ਜਬ ਦੇਖਾ ਤੂੰ। ਇਸੇ ਤਰ੍ਹਾਂ ਗੁਰ ਪਿਆਰਿਓ ਆਪਾਂ ਨੂੰ ਪਤਾ ਲੱਗ ਗਿਆ ਵੀ ਜੁਗ ਚਾਰੇ ਨਾਮ ਉੱਤਮ ਸ਼ਬਦ ਵਿਚਾਰ, ਕਲ ਮੈਂ ਗੁਰਮੁਖ ਉਤਰ ਪਾਰ। ਉਹ ਉਤਰ ਸਕਦਾ ਜਿਹੜਾ ਕਿ ਚਾਰੇ ਯੁੱਗਾਂ ਤੋਂ ਜਿਹੜਾ ਸ਼ਬਦ ਚੱਲਦਾ ਆਇਆ, ਜਿਹਦੇ ਨਾਲ ਅਸੀਂ ਤੁਰ ਕੇ ਨਿਕਲਣਾ ਵਾ, ਉਹ ਸ਼ਬਦ ਨੂੰ ਸੁਣ ਕੇ ਸਤਿਗੁਰ ਸੇਵੀਏ ਸੂਤਕ ਜਾਏ, ਮਰੇ ਨਾ ਜਨਮੇ ਕਾਲ ਨਾ ਖਾਏ।
ਉਹ ਸ਼ਬਦ ਆ ਗੁਰਮੁਖ ਭੌਜਲ ਉਤਰੇ ਪਾਰ, ਜਿਹੜਾ ਉਹਦੇ ਨਾਲ ਅਸੀਂ ਫਿਰ ਮਾਲਕ ਦੇ ਦਰ 'ਤੇ ਪ੍ਰਵਾਨ ਸਕਦੇ ਹਾਂ। ਇਸ ਤਰ੍ਹਾਂ ਮਾਲਕ ਕਿਰਪਾ ਕਰੇ। ਜਿਹੜਾ ਮਾਲਕ ਦਾ ਗੁਰੂ ਆ, ਸ਼ਬਦ ਆ, ਜਿਹੜਾ ਯੁੱਗਾਂ ਤੋਂ ਆਪ ਹੀ ਮਾਲਕ ਆ, ਉਹਨਾਂ ਨੇ ਇੱਕ ਆਪੇ ਅਗਨ ਵਰਣਨ ਕੀਤਾ, ਤਾਂ ਹੀ ਤਾਂ ਗੁਰੂ ਨਾਨਕ ਨੇ ਤੇ ਭਾਈ ਲਹਿਣੇ ਨੂੰ ਮਸਤਕ ਨਵਾਤਾ ਸੀਗਾ ਵੀ ਅੱਜ ਤੋਂ ਮੇਰੀ ਜੋਤ ਇਹ ਆ। ਤਾਂ ਹੀ ਕਹਿੰਦਾ ਸ਼ਬਦ ਗੁਰੂ ਸੁਰਤ ਨੂੰ ਚਲਾ। ਇਸ ਤਰ੍ਹਾਂ ਗੁਰੂ ਨਾਨਕ ਨੇ ਦਸਵੇਂ ਜਮਾਂ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਮਸਤਕ ਨਵਾਤਾ ਵੀ ਅੱਜ ਤੋਂ ਤੁਹਾਡਾ ਵੀ ਗੁਰੂ ਇਹ ਹੈਗਾ ਸਤਿਗੁਰ ਆ, ਇਹ ਤੋਂ ਪੁੱਛੀ ਚੱਲਿਓ। ਫਿਰ ਇਸੇ ਤਰ੍ਹਾਂ ਅਸੀਂ ਉਸ ਮਾਲਕ ਦੇ ਦਰ 'ਤੇ ਭੇਦ ਲੈ ਸਕਦੇ ਹਾਂ ਵੀ ਮਾਲਕ ਗੁਰੂ ਨਾਨਕ ਦਾ ਕੌਣ ਗੁਰੂ ਸੀ, ਜਿਹੜਾ ਯੁੱਗਾਂ 'ਤੇ ਨਾਨਕ ਜੁਗ ਜੁਗ ਗੁਰ ਗੋਪਾਲਾ, ਯੁੱਗਾਂ ਤੋਂ ਹੈ, ਉਹ ਗੁਰੂ ਆ ਦਾ ਸ਼ਬਦ ਗੁਰੂ ਸੁਰਤਨ ਚੇਲਾ। ਮਾਲਕ ਚੇ- ਚੇਲਾ ਬਣ ਕੇ ਆਏ, ਸ਼ਬਦ ਉਹਦੇ ਨਾਲ ਆ ਜਿਹੜਾ ਹੈਗਾ ਜਿੱਥੋਂ ਆਪਾਂ ਨੂੰ ਪ੍ਰਗਟ ਕੀਤਾ ਸੁਣਨ ਦੇ ਵਿੱਚੋਂ, ਜਿਹਦੇ ਨਾਲ ਅਸੀਂ ਅਨਹਦ ਬਾਣੀ ਨਾਲ ਪਿਆਰ ਪਾਉਂਦੇ ਹਾਂ। ਉਹ ਸਾਡੇ ਪੰਜਾਂ ਸ਼ਬਦਾਂ ਬਾਅਦ ਚੱਲਦੇ ਆ, ਅਨਹਦ ਬਾਣੀ ਨਾਦ ਵਜਾਇਆ, ਫਿਰ ਉਸ ਦੇ ਵਿੱਚ ਸਮਾ ਕੇ ਗੁਰਮੁਖ ਨਾਦੰ ਗੁਰਮੁਖ ਬੇਦਨ ਗੁਰਮੁਖ ਸਮਾਈ। ਇਸ ਤਰ੍ਹਾਂ ਅਸੀਂ ਉਸ ਮਾਲਕ ਦਰ 'ਤੇ ਪ੍ਰਵਾਨ ਹੋਣੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।